ਸਾਥੀਓ, ਜਿਸ ਤਰ੍ਹਾਂ ਵਿਸ਼ਾਲ ਨਦੀਆਂ ਦੇ ਕਿਨਾਰੇ ਮਨੁੱਖੀ ਸੱਭਿਅਤਾਵਾਂ ਪੈਦਾ ਹੁੰਦੀਆਂ ਹਨ, ਉਸੇ ਤਰ੍ਹਾਂ ਸੰਘ ਦੇ ਕਿਨਾਰੇ ਵੀ ਅਤੇ ਸੰਘ ਦੀ ਧਾਰਾ ਵਿੱਚ ਵੀ ਸੈਂਕੜੇ ਜੀਵਨ ਵਧੇ ਫੁੱਲੇ ਤੇ ਪੈਦਾ ਹੋਏ ਨੇ। ਜਿਸ ਤਰ੍ਹਾਂ ਇੱਕ ਨਦੀ ਜਿਹੜੇ ਰਸਤਿਆਂ ਤੇ ਵਗਦੀ ਹੈ, ਉਹਨਾਂ ਖੇਤਰਾਂ ਨੂੰ, ਉੱਥੋਂ ਦੀ ਧਰਤੀ ਨੂੰ, ਉੱਥੋਂ ਦੇ ਪਿੰਡਾਂ ਨੂੰ ਸੁਜਲਾਮ ਸੁਫਲਾਮ ਬਣਾਉਂਦੇ ਹੋਏ ਆਪਣੇ ਪਾਣੀ ਨਾਲ ਖੁਸ਼ਹਾਲ ਕਰਦੀ ਹੈ, ਉਸ ਤਰ੍ਹਾਂ ਹੀ ਸੰਘ ਨੇ ਇਸ ਦੇਸ਼ ਦੇ ਹਰ ਖੇਤਰ, ਸਮਾਜ ਦੇ ਹਰ ਖਿੱਤੇ ਨੂੰ ਛੂਹਿਆ ਹੈ। ਇਹ ਨਿਰੰਤਰ ਮਿਹਨਤ ਦਾ ਨਤੀਜਾ ਹੈ। ਇਹ ਰਾਸ਼ਟਰ ਪ੍ਰਵਾਹ ਪ੍ਰਬਲ ਹੈ। ਸਾਥੀਓ, ਜਿਸ ਤਰ੍ਹਾਂ ਇੱਕ ਨਦੀ ਕਈ ਧਾਰਾਵਾਂ 'ਚ ਆਪਣੇ ਆਪ ਨੂੰ ਪ੍ਰਗਟ ਕਰਦੀ ਹੈ, ਹਰ ਧਾਰਾ ਵੱਖ-ਵੱਖ ਖੇਤਰਾਂ ਨੂੰ ਪੋਸ਼ਣ ਦਿੰਦੀ ਹੈ, ਸੰਘ ਦੀ ਯਾਤਰਾ ਵੀ ਇਸੇ ਤਰ੍ਹਾਂ ਹੀ ਹੈ। ਸੰਘ ਦੇ ਵੱਖ-ਵੱਖ ਸੰਗਠਨ ਵੀ ਜ਼ਿੰਦਗੀ ਦੇ ਹਰ ਪੱਖ ਨਾਲ ਜੁੜ ਕੇ ਰਾਸ਼ਟਰ ਦੀ ਸੇਵਾ ਕਰਦੇ ਹਨ। ਸਿੱਖਿਆ ਹੋਵੇ, ਖੇਤੀ ਹੋਵੇ, ਸਮਾਜ ਕਲਿਆਣ ਹੋਵੇ, ਆਦੀਵਾਸੀ ਕਲਿਆਣ ਹੋਵੇ, ਔਰਤਾਂ ਦਾ ਸਸ਼ਕਤੀਕਰਨ ਹੋਵੇ, ਕਲਾ ਤੇ ਵਿਗਿਆਨ ਦਾ ਖੇਤਰ ਹੋਵੇ, ਸਾਡੇ ਨਜ਼ਦੀਕ ਜਿਹੜੇ ਭੈਣ ਭਰਾ ਹੋਣ, ਸਮਾਜ ਤੇ ਜੀਵਨ ਦੇ ਅਜਿਹੇ ਕਈ ਖੇਤਰਾਂ ਵਿੱਚ ਸੰਘ ਨਿਰੰਤਰ ਕਾਰਜ ਕਰ ਰਿਹਾ ਹੈ। ਅਤੇ ਇਸ ਯਾਤਰਾ ਦੀ ਵੀ ਇੱਕ ਵਿਸ਼ੇਸ਼ਤਾ ਰਹੀ ਹੈ। ਸੰਘ ਦੀ ਇੱਕ ਧਾਰਾ, ਅਨੇਕ ਧਾਰਾਵਾਂ ਤਾਂ ਬਣੀਆਂ, ਮਲਟੀਪਲਾਈ ਤਾਂ ਹੁੰਦੀਆਂ ਗਈਆਂ, ਪਰੰਤੂ ਉਹਨਾਂ ਵਿੱਚ ਕਦੀ ਵਿਰੋਧਾਭਾਸ ਪੈਦਾ ਨਹੀਂ ਹੋਇਆ, ਡਿਵੀਜ਼ਨ ਪੈਦਾ ਨਹੀਂ ਹੋਇਆ, ਕਿਉਂਕਿ ਹਰ ਧਾਰਾ ਦਾ, ਵੱਖ-ਵੱਖ ਖੇਤਰਾਂ 'ਚ ਕੰਮ ਕਰਨ ਵਾਲੇ ਹਰ ਸੰਗਠਨ ਦਾ ਉਦੇਸ਼ ਇੱਕ ਹੀ ਹੈ, ਭਾਵ ਇੱਕ ਹੀ ਹੈ, ਰਾਸ਼ਟਰ ਪ੍ਰਥਮ, ਨੇਸ਼ਨ ਫਸਟ।